ਜੀ ਕੀ ਹਾਲ ਚਾਲ ਸਿਕਾਲ ਬਹੁਤ ਵਧੀਆ ਜੀ ਤੁਹਾਡਾ ਕੀ ਹਾਲ ਚਾਲ ਹੈ ਜੀ ਬਹੁਤ ਵਧੀਆ ਜੀ ਕਿਧੋਂ ਆਇਓ ਤੇ ਕਿੱਥੋਂ ਆਇਓ ਅਸੀਂ ਚੰਡੀਗੜ੍ਹ ਤੋਂ ਆਏ ਆ ਜੀ ਤੇ ਆਪ ਆਪਣੇ ਅੰਮ੍ਰਿਤਸਰ ਹਰਮੰਦਰ ਸਾਹਿਬ ਰਏ ਰਾਤੀ ਮੁੜ ਕੇ ਫਿਰ ਆਪਣਾ ਅਰੇਂਜਮੈਂਟ ਆਪਣੇ ਸਵੇਰੇ ਤੜਕੇ ਇੱਧਰ ਆ ਕੇ ਪਾਗਾ ਬਾਰਡਰ ਤੇ ਸਹੀ ਫਿਰ ਆਪਣਾ ਅਰੇਂਜਮੈਂਟ ਇਹਨਾਂ ਨੇ ਕੀਤਾ ਸੀ ਆ ਵਾ ਆਪਣੇ ਵਾ ਵਾਸਤੇ ਆਪਣੇ ਚੰਡੀਗੜ੍ਹ ਆ ਪੂਰੇ ਇੰਡੀਆ ਦੀ ਜਨਤਾ ਵਾਸਤੇ ਉਹ ਪ੍ਰਬੰਧ ਬਹੁਤ ਵਧੀਆ ਕੀਤੇ ਸੀ ਤੁਹਾਡੀ ਸਾੜੀ ਚੰਗੀ ਇਸ ਤੇ ਇਧਰ ਹੋਈ ਆ ਅਸੀਂ ਬਹੁਤ ਤੈਨੂੰ ਇਹਨਾਂ ਦਾ ਧੰਨਵਾਦੀ ਆ ਸਹੀ ਚੰਗੇ ਰਿਸਪੈਕਟ ਕਰਦੀ ਹੈ ਇਹ ਲੋਕ ਬੜੇ ਚੰਗੇ ਆ ਰਿਸਪੈਕਟੇਬਲ ਆ ਪੰਜਾਬੀਆਂ ਦੀ ਇੱਜ਼ਤ ਕਰਦੀ ਹੈ ਬਿਲਕੁਲ ਠੀਕ ਬਿਲਕੁਲ ਠੀਕ ਤੇ ਪਹਿਲੀ ਦਫਾ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹੇ ਹੋ ਪਹਿਲੀ ਦਫਾ ਆਏ ਜੀ ਅੱਛਾ ਤੁਹਾਨੂੰ ਕਿਵੇਂ ਦਾ ਲੱਗਾ ਆ ਕੇ ਬਹੁਤ ਵਧੀਆ ਲੱਗੇ ਸਾਡੇ ਗੁਰੂਆਂ ਦੀ ਧਰਤੀ ਹੈ ਪੀਰਾਂ ਦੀ ਧਰਤੀ ਹੈ ਸਾਨੂੰ ਦੇਖ ਕੇ ਬਹੁਤ ਆਨੰਦ ਆਇਆ ਤੇ ਇੱਥੇ ਦੀ ਸੰਗਤ ਨੇ ਸਾਡਾ ਤੈਨੂੰ ਧੰਨਵਾਦ ਕੀਤਾ ਜੀ ਇਧਰ ਤੇ ਪੰਜਾਬੀ ਤੇ ਉਧਰ ਤੇ ਪੰਜਾਬੀਆਂ 'ਚ ਕੋਈ ਫਰਕ ਹੈ ਨਹੀਂ ਜੀ ਕੋਈ ਫਰਕ ਨਹੀਂ ਜੀ ਸਾਰੇ ਇੱਕ ਜਿਹੇ ਸਾਰੇ ਇੱਕ ਜਿਹੇ ਇਹ ਵੀ ਇੱਕ ਜੇ ਸਾਨੂੰ ਵਧੀਆ ਲੱਗੇ ਹਾਂਜੀ ਬਹੁਤ ਵਧੀਆ ਲੱਗੇ ਵੀ ਸਾਨੂੰ ਕੋਈ ਐਸਾ ਨਹੀਂ ਹੈਗਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਐਸੀ ਸਾਡੇ ਚੇਤੇ ਸਮਾਨ ਵਿੱਚ ਗੱਲਬਾਤ ਨਹੀਂ ਹੈ ਬਿਲਕੁਲ ਠੀਕ ਹੈ ਚਲੋ ਸਾਡੇ ਵੱਲੋਂ ਤੁਸੀਂ ਧੰਨਵਾਦ ਤੁਸੀਂ ਆਏ ਹੋ ਫਿਰ ਵੀ ਆਉਂਦੇ ਰਹੋ ਤੇ ਤੁਸੀਂ ਸਾਡੇ ਪਰੋਣੇ ਹੋ ਸਾਲੇ ਮਨ ਮਨ ਕਰਦਾ ਵੀ ਫੇਰ ਆਵਾਂਗੇ ਫੇਰ ਫਲਾਗੇ ਫੇਰ ਆਵਾਂਗੇ ਫੇਰ ਆਵਾਂਗੇ ਫੇਰ ਆਵਾਂਗੇ ਜ਼ਰੂਰ ਆਓ ਜੀ ਹਾਂਜੀ ਅਸੀਂ ਤੇ ਇਹਨਾ ਗੁਰੂਆਂ ਦੇ ਨਾਲ ਹੀ ਆ ਅਸੀਂ ਸਾਡੇ ਗੁਰੂ ਹੈ ਬੰਦੇ ਬੰਦੀ ਹੈ ਗੁਰੂਆਂ ਦੀ ਧਰਤੀ ਹੈ ਲਾਹੌਰ ਨਾਲ ਸਾਡਾ ਰਿਸ਼ਤਾ ਹੈ ਸਿੱਖ ਰਾਜ ਰਿਆ ਇੱਥੇ ਫੇਰ ਆਵਾਂ ਆਉਂਦੇ ਰਿਆ ਕਰਾਂਗੇ ਬਿਲਕੁਲ ਠੀਕ ਅਸੀਂ ਅਰਦਾਸਾਂ ਕਰ ਕਰਕੇ ਇੱਥੇ ਆਏ ਸਾਡੀ ਅਰਦਾਸ ਸੁਣੀ ਤੁਹਾਨੂੰ ਗੁਰੂ ਨਾਨਕ ਦੇਵ ਜੀ ਕਿਤੇ ਰਸਤੇ ਖੋਲੇ ਤੇ ਅਸੀਂ ਆਏ ਚਲ ਠੀਕ ਅਸੀਂ ਤਿਆ ਦਿਨ ਉਤਲਵਾਦ ਕਰਦੇ ਇੱਥੇ ਰੱਬ ਰੱਖੀ ਮੇਰ ਬਾਜੀ ਜੀ